ਹਾਂਜੀ ਦੋਸਤੋ, ਕੁਲਰੀਆਂ ਪਿੰਡ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸਾਹਮਣੇ ਸੜਕ ਦੇ ਉੱਤੇ ਕਿੰਨਾ ਜ਼ਿਆਦਾ ਪਾਣੀ ਹੋ ਰਿਹਾ, ਦੇਖ ਸਕਦੇ ਹੋ ਤੁਸੀਂ। ਗੱਡੀਆਂ, ਮੋਟਰਸਾਈਕਲ ਆ ਜਿਹੜੇ ਇਹ ਤੁਹਾਨੂੰ ਬੰਦ ਹੁੰਦੇ ਨਜ਼ਰ ਆ ਰਹੇ ਹੋਣੇ ਤੇ ਡੁੱਬਦੇ ਨਜ਼ਰ ਆ ਰਹੇ ਹੋਣੇ। ਇਹ ਕੁਲਰੀਆਂ ਪਿੰਡ ਦੀਆਂ ਛੱਬੀ ਤਰੀਕ ਦੀਆਂ, ਮਤਲਬ ਕੱਲ੍ਹ ਦੀਆਂ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਪਾਣੀ ਹੈ ਜਿਹੜਾ ਉਹ ਸੜਕ ਦੇ ਉੱਤੇ ਭਰਿਆ ਹੋਇਆ ਤੇ ਬਾਹਣਾ ਤੇ ਖੇਤਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਪਾਣੀ ਹੋਊਗਾ। ਜੱਟ ਦੀ ਫਸਲ ਹੈ ਜਿਹੜੀ ਉਹ ਤਬਾਹ ਹੋ ਰਹੀ ਤੇ ਪਿੰਡ ਦੇ ਵਿੱਚ ਵੀ ਪਾਣੀ ਹੈ ਜਿਹੜਾ ਉਹ ਵੜ ਰਿਹਾ। ਦੇਖ ਸਕਦੇ ਹੋ ਤੁਸੀਂ ਸਵਿਫਟ ਗੱਡੀ ਤੇ ਕਿੱਥੋਂ ਕਿੱਥੋਂ ਤੱਕ ਪਾਣੀ ਆ ਰਿਹਾ। ਇਹ ਹਾਲਾਤ ਨੇ ਜੀ ਕੁਲਰੀਆਂ ਪਿੰਡ, ਬਰੇਟਾ ਤਹਿਸੀਲ ਪੈਂਦੀ ਇਹਨਾਂ ਨੂੰ। ਦੇਖ ਸਕਦੇ ਹੋ ਤੁਸੀਂ ਕਿੰਨਾ ਜ਼ਿਆਦਾ ਪਾਣੀ ਹੈ ਜਿਹੜਾ ਇਹ ਕੁਲਰੀਆਂ ਸੜਕ ਦੇ ਉੱਤੇ ਆਇਆ ਹੋਇਆ। ਤੇ ਇਸ ਤੋਂ ਬਾਅਦ ਤੁਹਾਨੂੰ ਅੱਗੇ ਹੋਰ ਚੱਲ ਕੇ ਦਿਖਾਵਾਂਗੇ, ਇਸ ਤੋਂ ਬਾਅਦ ਚਾਂਦਪੁਰੇ ਬੰਨ੍ਹ ਤੇ ਵੀ ਜਾ ਕੇ ਦਿਖਾਵਾਂਗੇ ਆਪਾਂ। ਸਾਰੀਆਂ ਵੀਡੀਓ ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਸਿਲੰਡਰ ਬਾਈ ਦਾ ਦੇਖ ਸਕਦੇ ਹੋ ਤੁਸੀਂ ਪਾਣੀ ਦੇ ਵਿੱਚ, ਮੋਟਰਸਾਈਕਲ ਬੰਦ ਗੱਡੀਆਂ ਹੋਈ ਜਾਂਦੀਆਂ ਨੇ। ਤੇ ਆਪਣਾ ਮੋਟਰਸਾਈਕਲ ਆ ਜਿਹੜਾ ਬੰਦ ਹੋ ਜਾਣਾ ਸੀ, ਪਰ ਆਪਾਂ ਇੱਕ ਨਵਾਂ ਜੁਗਾੜ ਲਾਇਆ। ਆਪਾਂ ਨੂੰ ਇੱਕ ਪਾਈਪ ਮਿਲ ਗਈ ਸਿਲੰਡਰ ਵਾਲੀ, ਇਹਨੂੰ ਆਪਾਂ ਸਲੈਂਸਰ ਦੇ ਵਿੱਚ ਫਸਾ ਕੇ ਫੇਰ ਚੱਲਦੇ ਹਾਂ ਆਪਾਂ ਅੱਗੇ। ਤਾਂ ਇਸ ਤਰੀਕੇ ਨਾਲ ਤੁਸੀਂ ਵੀ ਜੇ ਤੁਹਾਡਾ ਵੀ ਮੋਟਰਸਾਈਕਲ ਕਿਤੇ ਬਾਈ ਚਾਂਸ ਬੰਦ ਹੋਣ ਦੇ ਚਾਂਸ ਹੁੰਦੇ ਨੇ, ਤਾਂ ਤੁਸੀਂ ਇਹ ਪਾਈਪ ਇੱਕ ਨਾਲ ਰੱਖਣੀ, ਇਹਦੇ ਨਾਲ ਤੁਹਾਡਾ ਮੋਟਰਸਾਈਕਲ ਆ ਜਿਹੜਾ ਕਿੰਨੇ ਮਰਜ਼ੀ ਪਾਣੀ ਦੇ ਵਿੱਚ ਦੀ ਟਪਾ ਦਿਓ, ਤੁਹਾਡਾ ਮੋਟਰਸਾਈਕਲ ਆ ਜਿਹੜਾ ਬੰਦ ਨਹੀਂ ਹੁੰਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਤੁਹਾਡੇ ਏਰੀਏ ਦਾ ਹਾਲ ਜ਼ਰੂਰ ਦੱਸਿਓ।